ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਔਰ ਗੈਸਟ ਆ ਵੀ, ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ, ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਸਾਨੂੰ ਇੰਸਟਾ ਤੇ ਫੋਲੋ ਕਰੋ, Sandhu Boutique Kotduna ਨਾਮ ਤੇ ਸਾਡੀ ਇੰਸਟਾ ਆਈਡੀ ਹੈ। ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਸੂਟ ਐਡ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਜਿਹੜੇ ਆਪਣੇ ਅੱਜ ਵਾਲੇ ਸੂਟ ਨੇਗੇ, ਸਾਰੇ ਆਪਣੇ ਵਰਕ ਵਾਲੇ ਮਸ਼ੀਨ ਵਰਕ ਦੇ ਵਿੱਚ ਸੂਟ ਤਿਆਰ ਹੋਏ ਹੋਏ ਨੇ। ਟਾਈ ਡਾਈ ਵਾਲਾ ਸੂਟ ਵੀ ਹੈਗਾ ਤੇ ਆਪਣੇ ਵਰਕ ਵਾਲਾ ਵਧੀਆ ਪਾਰਟੀ ਵੇਅਰ ਸੂਟ ਵੀ ਤੁਸੀਂ ਉਸ ਨੂੰ ਦੇਖ ਕੇ ਆਪਣਾ ਤਿਆਰ ਕਰਵਾ ਸਕਦੇ ਹੋ। ਗਰਮੀਆਂ ਵਾਲਾ ਸੂਟ ਆਪਣਾ ਗਰਮੀਆਂ ਵਾਲੇ ਕਿਸੇ ਵੀ ਫੈਬਰਿਕ ਦੇ ਵਿੱਚ ਕਰਵਾ ਸਕਦੇ ਹੋ, ਆਪਣੇ ਪਾਰਟੀ ਵੇਅਰ ਕਿਸੇ ਵੀ ਫੈਬਰਿਕ 'ਚ ਕਰਵਾ ਸਕਦੇ ਹੋ। ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਆ, ਹਰ ਇੱਕ ਤਰ੍ਹਾਂ ਦੀ ਸਟਿਚਿੰਗ ਆ, ਹਰ ਇੱਕ ਤਰ੍ਹਾਂ ਦਾ ਵਰਕ ਆ। ਆਪਣਾ ਕਿਸੇ ਵੀ ਤਰ੍ਹਾਂ ਦਾ boutique ਸੂਟ ਜਿਹੜਾ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਣੇ ਅੱਜ ਵਾਲੇ ਸੂਟ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਜਾਰਜਟ ਦੀ ਫੈਬਰਿਕ ਆ ਤੇ ਮਸਟਰਡ ਕਲਰ ਆ। ਜਾਰਜਟ ਫੈਬਰਿਕ ਤੇ ਰੈਡੀ ਕਰਵਾਇਆ ਆਪਾਂ ਮਸ਼ੀਨ ਵਰਕ ਦੇ ਨਾਲ। ਇੱਕ ਥ੍ਰੈਡ ਵਾਲਾ ਆਪਣਾ ਵਰਕ ਹੋਇਆ, ਦੇਖੋ ਬਹੁਤ ਜ਼ਿਆਦਾ ਉੱਠ ਰਿਹਾ ਹੈਗਾ ਇਹ ਵਾਲੇ ਕਲਰ ਤੇ, ਮਸਟਰਡ ਕਲਰ ਤੇ ਬਲੈਕ ਕਾਫੀ ਸੋਹਣਾ ਲੱਗ ਰਿਹਾ ਹੈਗਾ। ਇਹ ਆਪਣਾ ਦੇਖੋ ਬਲੈਕ ਥ੍ਰੈਡ ਦੇ ਨਾਲ ਆਪਾਂ ਇਹਦੇ ਚਾਕ ਤੇ ਘੇਰੇ ਤੇ ਵਰਕ ਕਰਵਾਇਆ। ਵਰਕ ਦੀ ਫਿਨਿਸ਼ਿੰਗ ਤੁਹਾਨੂੰ ਨੇੜੇ ਕੈਮਰਾ ਕਰਕੇ ਦਿਖਾ ਦਿੰਦੇ ਆ, ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ। ਦੇਖੋ ਫਲਾਰ ਦੇਖੋ ਕਿੰਨਾ ਸੋਹਣਾ ਬਣਿਆ ਹੈਗਾ। ਬਲੈਕ ਥ੍ਰੈਡ ਦੇ ਨਾਲ ਇੱਕ ਦੇ ਨਾਲ ਆਪਾਂ ਵਰਕ ਕਰਵਾਇਆ। ਤੁਸੀਂ ਮਲਟੀ ਨਾਲ ਵੀ ਕਰਵਾ ਸਕਦੇ ਹੋ, ਜ਼ਰੂਰੀ ਨਹੀਂ ਵੀ ਤੁਹਾਨੂੰ ਇੱਕ ਥ੍ਰੈਡ ਦਿਖਾਇਆ ਤੁਸੀਂ ਇੱਕ ਨਾਲ ਹੀ ਕਰਵਾਉਣਾਗਾ। ਤੁਸੀਂ ਆਪਣਾ ਥ੍ਰੈਡ ਦਾ ਜਿਹੜਾ ਕਲਰ ਆ ਉਹ ਵੀ ਚੇਂਜ ਕਰ ਸਕਦੇ ਹੋ, ਸੂਟ ਦਾ ਕਲਰ, ਫੈਬਰਿਕ, ਜਿਵੇਂ ਤੁਹਾਨੂੰ boutique ਸੂਟ ਤਿਆਰ ਕਰਵਾਉਣੇ ਹੁੰਦੇ ਆਪਾਂ ਉੱਦਾਂ ਕਰਵਾ ਸਕਦੇ ਹੋ। ਦੇਖੋ ਇਹ ਵਾਲੇ ਦੇ ਗਲੇ ਦੇ ਉੱਪਰ ਵਰਕ ਆਊਗਾ, ਬਹੁਤ ਜ਼ਿਆਦਾ ਸੋਹਣੀ ਆਪਣੀ ਨੈਕ ਲਾਈਨ ਦੇਖੋ ਜੀ ਬਣੀ ਹੋਈ ਹੈ। ਗਲੇ ਦਾ ਵਰਕ ਕਾਫੀ ਖੂਬਸੂਰਤ ਆ, ਇਹ ਨਹੀਂ ਹੈਗਾ ਵੀ ਥੋੜਾ ਜਿਹਾ ਵਰਕ ਹੋਇਆ ਹੈ ਗਲੇ ਤੇ। ਹੁਣ ਪੂਰਾ ਸੂਟ ਮੈਂ ਤੁਹਾਨੂੰ ਦਿਖਾ ਦੇਣਾ। ਦੇਖੋ ਏਦਾਂ ਗਲੇ ਦਾ ਵਰਕ ਹੈਗਾ ਤੇ ਚਾਕਾਂ ਘੇਰੇ ਦਾ ਵਰਕ ਹੈਗਾ, ਕਾਫੀ ਸੋਹਣਾ ਦੇਖੋ ਆਪਣਾ ਸੂਟ ਬਣਿਆ ਹੋਇਆ ਹੈਗਾ। ਤੇ ਇਹਦੇ ਆਪਾਂ ਨੂੰ ਬਾਂਹ ਦੇ ਉੱਪਰ ਵਰਕ ਮਿਲੂਗਾ, ਇਹ ਵਾਲਾ ਬਾਂਹ ਦੇ ਉੱਪਰ ਵਰਕ ਹੈ, ਏਦਾਂ ਬਾਂਹ ਦੇ ਉੱਪਰ ਵਰਕ ਆ। ਤੁਸੀਂ ਇਹਦੇ ਨਾਲ ਦੁਪੱਟਾ ਭਾਵੇਂ ਆਪਣਾ ਹੁਣ ਟਾਈ ਡਾਈ ਕਰਵਾਓ, ਭਾਵੇਂ ਇੱਕ ਕਲਰ ਦਾ ਕਰਵਾ ਕੇ ਬਲੈਕ ਕਲਰ ਦੀ ਲੇਸ ਲਵਾਓ। ਬਲੈਕ ਦੁਪੱਟਾ ਤੁਹਾਡੇ ਕੋਲ ਹੈਗਾਗਾ ਤਾਂ ਤੁਸੀਂ ਆਪਣਾ ਵਿਦਆਊਟ ਦੁਪੱਟਾ ਸੂਟ ਇਹ ਬਾਏ ਕਰ ਸਕਦੇ ਹੋਗੇ। ਜੇਕਰ ਉਹੀ ਦੇਖੋ ਜੇ ਆਪਾਂ ਇੱਕ ਥ੍ਰੈਡ ਨਾਲ ਵਰਕ ਕਰਵਾਉਣਾ ਨਾ, ਕਈ ਵਾਰ ਤੁਸੀਂ ਥ੍ਰੈਡ ਜਿਹੜਾ ਕੋਲ ਤੁਹਾਡੇ ਕੋਲ ਕੋਈ ਵਧੀਆ ਤੋਂ ਵਧੀਆ ਦੁਪੱਟੇ ਹਨਾ, ਆਪਣੇ ਕੋਲ ਕਿਹੜਾ ਦੁਪੱਟੇ ਆਏ ਹੁੰਦਾਗਾ ਵੀ ਆਪਾਂ ਫਟ ਜਾਂਦੇ ਨੇਗੇ, ਦੁਪੱਟੇ ਆਪਣੇ ਕੋਲ ਉੱਦਾਂ ਨਵੇਂ ਦੇ ਨਵੇਂ ਪਏ ਰਹਿੰਦੇ ਨੇ ਕਿ ਤੁਸੀਂ ਆਪਣਾ ਜਿਹੜਾ ਤੁਹਾਡੇ ਕੋਲ ਕੋਈ ਕਲਰ ਪਿਆ ਹੋਊਗਾ, ਤੁਸੀਂ ਉਹ ਥ੍ਰੈਡ ਦੱਸ ਕੇ ਨਾਲ ਮਿਲਾ ਕੇ ਆਪਣਾ ਸੂਟ ਦਾ ਕਲਰ ਹਨਾ, ਉਵੇਂ ਆਪਣਾ ਵਿਦਆਊਟ ਦੁਪੱਟਾ ਵੀ ਸੂਟ ਲੈ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਸੂਟ ਤਿਆਰ ਹੋਇਆਗਾ। ਜਿਵੇਂ ਤੁਹਾਨੂੰ ਪਸੰਦ ਹੋਇਆ, ਜਿਹੜੇ ਫੈਬਰਿਕ ਤੇ, ਕੈਮਰਿਕ ਤੇ, ਜਾਰਜਟ ਤੇ, ਟੈਬੀ ਸਿਲਕ ਤੇ, ਮਸਲੀਨ ਤੇ ਹਨਾ, ਕਿਸੇ ਤੇ ਵੀ ਤੁਸੀਂ ਜਿਵੇਂ ਤੁਹਾਨੂੰ ਜਿਹੜਾ ਫੈਬਰਿਕ ਪਸੰਦ ਆ, ਆਪਣਾ ਸੇਮ ਵਰਕ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਪਿੰਕ ਪੀਚ ਕਲਰ ਇਹਦਾ ਸੂਟ ਦਾ ਤੇ ਮੈਲਬਰੀ ਦੀ ਇਹਦੀ ਫੈਬਰਿਕ ਹੈ। ਇਹ ਇੱਕ ਥ੍ਰੈਡ ਦੇ ਨਾਲ ਆਪਣਾ ਵਰਕ ਹੋਇਆ ਹੈਗਾ।
ਬਲੈਕ ਥ੍ਰੈਡ ਦੇ ਨਾਲ ਆਪਣਾ ਵਰਕ ਹੋਇਆ ਹੈਗਾ। ਜਿਹੜਾ ਵੱਡਾ ਫਲਾਰ ਹੈਗਾ ਇਦਾਂ ਇੱਕ ਸਾਈਡ ਦੇ ਚਾਕ ਦੇ ਉੱਪਰ ਆ ਜਾਊਗਾ, ਛੋਟਾ ਫਲਾਰ ਹੈ ਆਪਣੇ ਜਿਹੜਾ ਘੇਰੇ ਦੇ ਇੱਕ ਖੂੰਜੇ ਦੇ ਉੱਪਰ ਆ ਜਾਊਗਾ। ਬਹੁਤ ਸੋਹਣਾ ਆਪਣਾ ਇਹਦਾ ਵਰਕ ਆ, ਘੇਰੇ ਦੇ ਉੱਪਰ, ਚਾਕ ਦੇ ਉੱਪਰ ਆ ਗਿਆ, ਘੇਰੇ ਦੇ ਉੱਪਰ ਆ ਗਿਆ। ਤੇ ਇੱਕ ਫਲਾਰ ਆ ਜਿਹੜਾ ਇਹ ਦੇਖੋ ਇਹਦਾ ਨੈਕ ਦੇ ਉੱਪਰ ਆ ਜਾਊਗਾ। ਆਹ ਵਾਲਾ ਨੈਕ ਤੇ ਹੈਗਾ ਫਲਾਰ, ਨੈਕ ਤੇ ਫਲਾਰ ਹੈਗਾ ਤੇ ਇਦਾਂ ਆਪਣਾ ਇੱਕ ਚਾਕ ਤੇ ਇੱਕ ਘੇਰੇ ਤੇ ਇਦਾਂ ਫਲਾਰ ਬਣੇ ਹੋਏ ਨੇ। ਬਹੁਤ ਸੋਹਣੀ ਜੀ ਆਪਣੀ ਡਿਜ਼ਾਈਨਿੰਗ ਤਿਆਰ ਹੋਈ ਹੋਈ। ਤੇ ਇਹਦੀ ਬਾਂਹ ਦੇ ਉੱਪਰ ਵੀ ਆਪਾਂ ਨੂੰ ਇਦਾਂ ਹੀ ਫਲਾਰ ਮਿਲਣਗੇ, ਦੇਖੋ ਸੇਮ ਇਹ ਵਾਲਾ ਬਾਂਹ ਦੇ ਉੱਪਰ ਆ ਗਿਆ। ਬਹੁਤ ਖੂਬਸੂਰਤ ਜਿਹਾ ਸਰਦਾਰੀ ਜਿਹਾ ਸੂਟ ਤਿਆਰ ਹੋਇਆ। ਦੇਖੋ ਇਹਦੀ ਬਾਟਮ ਤੇ ਵੀ ਆਪਾਂ ਨੂੰ ਨਾਲ ਵਰਕ ਮਿਲੂਗਾ। ਬਾਟਮ ਤੇ ਵੀ ਸੇਮ ਦੇਖੋ ਐਵੇਂ ਫਲਾਰ ਬਣੇ ਹੋਏ ਨੇਗੇ, ਜਿਵੇਂ ਆਪਣੇ ਘੇਰੇ ਚਾਕ ਤੇ ਬਣਿਆ ਹੋਇਆ ਛੋਟਾ ਫਲਾਰ, ਉਦਾਂ ਹੀ ਇਹਦੀ ਬਾਟਮ ਤੇ ਬਣਿਆ ਹੋਇਆ ਹੈਗਾ। ਨਾਲ ਇਹਦੇ ਸੁਪਰ ਨੈਟ ਦਾ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ ਤੇ ਪੀਚ ਕਲਰ ਦਾ ਦੁਪੱਟਾ ਕਰਾ ਕੇ ਜਿਹੋ ਜਿਹਾ ਬਲੈਕ ਵਿੱਚ ਵਰਕ ਸੀ, ਉਹੋ ਜਿਹਾ ਆਪਣੇ ਜੈਪੁਰੀ ਡਾਟਸ ਜੀ ਦੇਖੋ ਵਿੱਚ ਪਵਾਤੇ ਇਹਦਾ। ਬਹੁਤ ਪਿਆਰੀ ਡਿਜ਼ਾਈਨਿੰਗ ਤਿਆਰ ਹੋਈ ਹੈ ਦੁਪੱਟੇ ਦੇ ਨਾਲ, ਬਹੁਤ ਸੋਹਣੀ ਗ੍ਰੇਸ ਆ ਰਹੀ ਹੈ ਸੂਟ ਦੀ। ਬਹੁਤ ਸੋਹਣਾ ਆਪਣਾ ਸੂਟ ਬਣ ਕੇ ਤਿਆਰ ਹੋਇਆ। ਮੈਲਬਰੀ ਕਾਟਨ ਦੀ ਆਪਣੀ ਫੈਬਰਿਕ ਹੈ ਕਿ ਤੁਸੀਂ ਆਪਣਾ ਮਸਲੀਨ ਤੇ, ਕੈਮਰਿਕ ਕਾਟਨ ਤੇ, ਪਿਓਰ ਕਰੇਪ ਤੇ, ਨੈਚੁਰਲ ਕਰੇਪ ਤੇ, ਹਨਾ, ਜਾਰਜਟ ਵਗੈਰਾ ਤੇ ਮੈਚਿੰਗ ਕਰਾਉਣਾਗਾ, ਬਲੈਕ ਬਾਟਮ ਦੇ ਨਾਲ ਲੈਣਾਗਾ, ਹਨਾ, ਬਲੈਕ ਬਾਟਮ ਲੈ ਕੇ ਬਲੈਕ ਦੁਪੱਟਾ ਲੈ ਕੇ ਤੁਸੀਂ ਆਪਣਾ ਐਦਾਂ ਵੀ ਤਿਆਰ ਕਰਵਾ ਸਕਦੇ ਹੋ। ਅਗਰ ਤੁਸੀਂ ਸੇਮ ਐਦਾਂ ਹੀ ਰੈਡੀ ਕਰਵਾਉਣਾ, ਬਹੁਤ ਪਿਆਰੀ ਡਿਜ਼ਾਈਨਿੰਗ ਲੱਗ ਰਹੀ ਹੈ ਸੁਪਰ ਨੈਟ ਦੇ ਦੁਪੱਟੇ ਦੇ ਨਾਲ, ਇਹ ਕਾਫੀ ਸੋਹਣਾ ਸੂਟ ਲੱਗ ਰਿਹਾ ਹੈਗਾ। ਤੁਸੀਂ ਆਪਣਾ same to same ditto suit ਜਿਹੜਾ ਉਹ ਵੀ ਤਿਆਰ ਕਰਵਾ ਕੇ ਲੈ ਸਕਦੇ ਹੋ। ਮੈਲਬਰੀ ਦੇ ਵਿੱਚ ਤੁਹਾਨੂੰ ਕਾਫੀ ਸਾਰੇ ਕਲਰ ਮਿਲ ਜਾਣਗੇ। ਅਗਰ ਤੁਸੀਂ ਮਸਲੀਨ ਤੇ ਕਰਵਾਉਣਾ ਤਾਂ ਆਪਣਾ ਮਸਲੀਨ ਤੇ ਕਰਵਾ ਸਕਦੇ ਹੋ। ਬਾਕੀ ਜੇਕਰ ਤੁਸੀਂ ਆਪਣਾ ਥੋੜਾ ਜਿਹਾ ਆਪਣੇ ਲੋਐਸਟ ਦੇ ਵਿੱਚ ਰੈਡੀ ਕਰਵਾਉਣਾ ਤਾਂ ਆਪਣਾ ਕੈਮਰਿਕ ਵਗੈਰਾ ਤੇ ਤਿਆਰ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਣੀ ਮਸਲੀਨ ਦੀ ਫੈਬਰਿਕ ਹੈਗੀ ਤੇ ਬਹੁਤ ਸੋਹਣਾ ਪਿਸਤਾ ਕਲਰ ਹੈ ਇਹਦਾ, ਲਾਈਟ ਜਿਹਾ ਪਿਸਤਾ ਕਲਰ ਹੈ, ਨਾ ਲਾਈਟ ਨਾ ਡਾਰਕ ਹੈਗਾ, ਮਤਲਬ ਮੀਡੀਅਮ ਜਿਹਾ ਸ਼ੇਡ ਆਪਣਾ ਪਿਸਤਾ ਕਲਰ ਹੈਗਾ। ਤੇ ਇਹ ਆਪਾਂ ਮਸ਼ੀਨ ਵਰਕ ਦੇ ਨਾਲ ਤਿਆਰ ਕਰਵਾਇਆ ਇਹਦਾ। ਮਸਲੀਨ ਦੀ ਆਪਣੀ ਫੈਬਰਿਕ ਹੈ, ਮਸਲੀਨ ਫੈਬਰਿਕ ਆ। ਤੇ ਇਦਾਂ ਆਪਣਾ ਇਹ ਵਾਲਾ ਆਪਾਂ ਡਿਜ਼ਾਈਨ ਤਿਆਰ ਕਰਵਾਇਆ। ਇਹ ਆਪਣਾ ਪਸ਼ਮੀਨੇ ਦੇ ਉੱਪਰ ਵੀ, ਕੈਮਰਿਕ ਤੇ ਵੀ, ਤੇ ਆਪਣੇ ਕਾਫੀ ਸਾਰੇ ਡਿਜ਼ਾਈਨ ਤੁਸੀਂ ਜਿਹੜੇ ਆਪਣੇ ਡੇਲੀ ਵੀਡੀਓ ਤੁਸੀਂ ਦੇਖਦੇ ਹੋਗੇ, ਆਪਣੇ ਹੈਗੇ ਨੇ ਦੇਖਣ ਵਾਲੇ ਕਸਟਮਰ, ਤੇ ਉਹਨਾਂ ਨੂੰ ਪਤਾ ਹੋਊਗਾ ਇਹ ਵਾਲਾ ਡਿਜ਼ਾਈਨ ਤਾਂ ਆਪਣਾ ਕਾਫੀ ਚੱਲਿਆ ਗਾ। ਸਿੰਥੈਟਿਕ ਫੈਬਰਿਕ ਤੇ ਵੀ, ਪਸ਼ਮੀਨੇ ਤੇ, ਗਰਮੀਆਂ ਸਰਦੀਆਂ ਵਾਲੇ ਤੇ ਹਰ ਇੱਕ ਤੇ ਬਣਿਆ ਹੋਇਆ ਆਪਣਾ। ਬਹੁਤ ਖੂਬਸੂਰਤ ਡਿਜ਼ਾਈਨਿੰਗ ਹੈ ਇਹ ਆਪਣੀ ਗਰਮੀਆਂ ਵਾਲੀ ਕੈਮਰਿਕ ਵਗੈਰਾ ਤੇ ਕਰਵਾਉਣ ਆਪਾਂ ਹਲਕੀ ਜਿਹੀ ਡਿਜ਼ਾਈਨਿੰਗ ਆਪਾਂ ਡੇਲੀ ਵੀਅਰ ਦੇ ਲਈ ਸੂਟ ਤਿਆਰ ਕਰਵਾ ਸਕਦੇ ਹਾਂਗੇ। ਸਾਰਾ ਮਸ਼ੀਨ ਵਰਕ ਦਾ ਸੂਟ ਆ, ਕਾਰਨਰ ਦੇ ਉੱਪਰ ਇਦਾਂ ਫਲਾਰ ਬਣੇ ਹੋਏ ਨੇ, ਨੀਚੇ ਕੱਟ ਵਰਕ ਜਗ੍ਹਾ। ਤੇ ਆਹ ਦੇਖੋ ਇਹਦੀ ਬਾਂਹ ਦੇ ਉੱਪਰ ਬਣੂਗਾ ਡਿਜ਼ਾਈਨ, ਇਹ ਵਾਲਾ ਬਾਂਹ ਦੇ ਉੱਪਰ। ਬਾਟਮ ਤੇ ਆਪਾਂ ਕੋਈ ਨਹੀਂ ਕਰਵਾਇਆ ਵਰਕ। ਨਾਲ ਸੁਪਰ ਨੈਟ ਦਾ ਦੁਪੱਟਾ ਹੈਗਾ ਆਪਣਾ, ਸਾਰਾ ਟਾਈ ਡਾਈ ਹੋਇਆ ਹੈਗਾ ਸੁਪਰ ਨੈਟ ਦਾ ਦੁਪੱਟਾ। ਤੁਸੀਂ ਆਪਣਾ ਕੋਈ ਵੀ ਦੁਪੱਟਾ ਆਪਣਾ ਪਿਓਰ ਸ਼ਿਫੋਨ ਵਗੈਰਾ ਦਾ, ਹਨਾ, ਤੇ ਮਸਲੀਨ ਵਗੈਰਾ, ਮਸਲੀਨ ਦੇ ਸੂਟ ਨਾਲ ਮਸਲੀਨ ਦਾ ਦੁਪੱਟਾ ਵੀ ਲੈ ਸਕਦੇ ਹੋਗੇ। ਦੁਪੱਟੇ ਤੇ ਵੀ ਕੋਈ ਵਰਕ ਵਗੈਰਾ ਜਾਂ ਕੱਟ ਵਰਕ ਵਗੈਰਾ ਕਰਵਾਉਣਾ ਆਪਣਾ ਉੱਦਾਂ ਵੀ ਕਰਵਾ ਸਕਦੇ ਹੋ। ਜੇਕਰ ਵਿਦ ਫਿਨਿਸ਼ਿੰਗ ਲੈਣਾ ਆਪਣਾ ਉਹਦਾ ਸਾਰਾ ਜਿਵੇਂ ਸਾਡਾ ਤਿਆਰ ਹੋਇਆ ਹੈਗਾ ਆਪਣਾ ਸੇਮ ਵੀ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਵੇਂ ਫੈਬਰਿਕ ਵਗੈਰਾ ਦੀ ਸਾਰੀ ਚੋਇਸ ਹੈ ਤੁਹਾਡੀ ਆਪਣੀ ਹੁੰਦੀ ਹੈ।
ਹਾਂਜੀ, ਬਹੁਤ ਸੋਹਣਾ ਖੂਬਸੂਰਤ ਵਰਕ ਸੀ ਆਪਣਾ ਇਹ। ਜਿਹੜਾ ਨੈਕਸਟ ਹੈਗਾ ਆਪਣਾ, ਇਹ ਲਿਲਨ ਕਾਟਨ ਤੇ ਤਿਆਰ ਕਰਵਾਇਆ ਆਪਾਂ ਨੇ। ਲਿਲਨ ਕਾਟਨ ਦੀ ਇਹਦੀ ਫੈਬਰਿਕ ਹੈਗੀ ਤੇ ਬਲੂ ਕਲਰ ਹੈ ਇਹਦਾ, ਨੇਵੀ ਬਲੂ ਕਲਰ ਹੈ ਇਹਦਾ ਤੇ ਲਿਲਨ ਕਾਟਨ ਦੀ ਇਹਦੀ ਫੈਬਰਿਕ। ਬਹੁਤ ਸੋਹਣੀ ਡਿਜ਼ਾਈਨ ਆਪਣੀ ਇਹ ਬਣਿਆ ਹੋਇਆ ਹੈਗਾ ਡਿਜ਼ਾਈਨ। ਇਹ ਆਪਣਾ ਚਾਕਾਂ ਵਾਲਾ ਡਿਜ਼ਾਈਨ ਹੈਗਾ। ਚਾਕਾਂ ਦੇ ਉੱਪਰ ਆਪਣੇ ਇਦਾਂ ਵਰਕ ਹੋਇਆ ਹੈ। ਕਿੰਨਾ ਸੋਹਣਾ ਖੂਬਸੂਰਤ ਵਰਕ ਆਪਣਾ ਚਾਕਾਂ ਵਾਲਾ ਇਹ। ਬਹੁਤ ਸੋਹਣੀ ਡਿਜ਼ਾਈਨ ਤਿਆਰ ਹੋਈ ਹੈ ਆਪਣੀ ਇਹ। ਦੇਖੋ, ਚਾਕਾਂ ਦੇ ਉੱਪਰ ਵਰਕ ਇਹਦਾ ਕਲਰਫੁਲ ਹੋਇਆ ਹੈ। ਤੁਸੀਂ ਇਹ ਸੇਮ ਵਰਕ ਆਪਣਾ ਗਲੇ ਤੇ ਵੀ ਕਰਵਾ ਸਕਦੇ ਹੋ, ਬਟ ਆਪਾਂ ਨੇ ਨੈਕ ਦਾ ਡਿਜ਼ਾਈਨ ਨਹੀਂ ਰੈਡੀ ਕਰਵਾਇਆ ਹੈਗਾ। ਤੇ ਆਪਣੀ ਬਾਂਹ ਦੇ ਉੱਪਰ ਵਰਕ ਮਿਲੂਗਾ, ਕੱਟ ਵਰਕ ਜਗ੍ਹਾ ਨੀਚੇ ਤੇ ਉੱਪਰ ਫਲਾਵਰ ਬਣਿਆ ਹੋਇਆ। ਦੇਖੋ, ਇਹ ਬਾਂਹ ਦੇ ਉੱਪਰ ਵਰਕ ਹੈਗਾ। ਬਾਟਮ ਤੇ ਵੀ ਆਪਾਂ ਨੇ ਵਰਕ ਨਹੀਂ ਕਰਵਾਇਆ, ਤੁਸੀਂ ਬਾਟਮ ਤੇ ਵਰਕ ਕਰਵਾ ਸਕਦੇ ਹੋਗੇ, ਤੁਹਾਡੀ ਚੋਇਸ ਹੈਗੀ। ਲਿਲਨ ਕਾਟਨ ਤੇ ਰੈਡੀ ਹੈ, ਤੁਸੀਂ ਮਸਲੀਨ ਫੈਬਰਿਕ ਤੇ, ਮੈਲਬਰੀ ਵਗੈਰਾ ਤੇ ਆਪਣਾ ਤਿਆਰ ਕਰਵਾ। ਦੁਪੱਟਾ ਦੇਖੋ ਇਹਦਾ, ਬਹੁਤ ਸੋਹਣਾ ਆਪਾਂ ਨੇ ਡਾਈ ਕਰਵਾਇਆ ਹੈਗਾ। ਬਹੁਤ ਖੂਬਸੂਰਤ ਦੁਪੱਟਾ ਦੇਖੋ ਇਹਦਾ ਡਾਈ ਹੋਇਆ ਹੈਗਾ। ਟਾਈ ਡਾਈ ਦੇ ਸਾਡੇ ਕੋਲ ਕਾਫੀ ਡਿਜ਼ਾਈਨ ਨੇ, ਤੁਸੀਂ ਜਿਵੇਂ ਚਾਹੋ ਆਪਣਾ ਉਵੇਂ ਟਾਈ ਡਾਈ ਦੁਪੱਟਾ ਕਰਵਾ ਸਕਦੇ ਹੋ। ਕਿੰਨਾ ਸੋਹਣਾ ਆਪਣਾ ਸੂਟ ਤਿਆਰ ਹੁੰਦਾ। ਇੱਕ ਤਾਂ ਨੇਵੀ ਬਲੂ ਕਲਰ ਹੀ ਐਦਾਂ ਦਾ ਹੁੰਦਾ ਵੀ ਇਹ ਤੇ ਹਰ ਇੱਕ ਕਲਰ ਜੱਚਦੇ ਹੁੰਦੇ ਨੇਗੇ। ਨੇਵੀ ਬਲੂ ਕਲਰ ਦੇ ਉੱਪਰ ਆਪਾਂ ਕਿਸੇ ਵੀ ਕਲਰ, ਕੋਈ ਵੀ ਕਲਰ ਲਾਈਏ ਤੇ ਨੇਵੀ ਬਲੂ ਤੇ ਹਰ ਇੱਕ ਕਲਰ ਹੀ ਜੱਚ ਜਾਂਦਾ ਹੁੰਦਾ। ਬਹੁਤ ਸੋਹਣਾ ਦੁਪੱਟਾ ਤਿਆਰ ਆ ਆਪਣਾ। ਤੁਸੀਂ ਇੱਕ ਕਲਰ ਦਾ ਕਰਵਾਉਣਾ, ਮਲਟੀ ਲੇਸ ਲਗਵਾਉਣੀ ਆ, ਉਹ ਤੁਹਾਡੀ ਆਪਣੀ ਪਸੰਦ ਹੈ। ਬਹੁਤ ਸੋਹਣੀ ਖੂਬਸੂਰਤ ਡਿਜ਼ਾਈਨਿੰਗ ਆਪਣੀ, ਤੁਸੀਂ ਕਿਸੇ ਹੋਰ ਫੈਬਰਿਕ ਤੇ ਵੀ ਟਰਾਈ ਕਰ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਰੈਡੀ ਕਰਵਾਇਆ ਹੈਗਾ, ਇਹ ਆਪਣਾ ਮੈਲਬਰੀ ਦੀ ਫੈਬਰਿਕ ਹੈਗੀ, ਮੈਲਬਰੀ ਕਾਟਨ ਦੀ ਫੈਬਰਿਕ ਆ ਤੇ ਇਹਦਾ ਸਕਾਈ ਕਲਰ ਹੈਗਾ। ਕਾਫੀ ਸਾਰੇ ਆਪਣੇ ਸੂਟ ਇਦਾਂ ਦੇ ਰੈਡੀ ਹੋਏ ਨੇਗੇ ਸੈਂਟਰ ਪੈਨਲ ਵਾਲੇ, ਇਹੀ ਸੇਮ ਡਿਜ਼ਾਈਨ ਦੇ ਵਿੱਚ। ਆਪਣਾ ਸਿੰਗਲ ਟਾਂਕੇ 'ਚ ਵੀ ਤਿਆਰ ਹੋਇਆ ਸੀ ਇਹ ਡਿਜ਼ਾਈਨ। ਅਲੱਗ-ਅਲੱਗ ਕਲਰਾਂ ਦੇ ਉੱਪਰ ਆਪਣੇ ਰੈਡੀ ਹੋਏ ਨੇ। ਸਕਾਈ ਕਲਰ ਤੇ ਹੈਗਾ, ਐਦਾਂ ਸੈਂਟਰ ਪੈਨਲ ਬਣੇ ਹੋਏ ਨੇ ਉੱਪਰ ਤੱਕ, ਸਿਰਫ ਸੈਂਟਰ ਪੈਨਲ ਵਾਲੀ ਹੀ ਡਿਜ਼ਾਈਨਿੰਗ, ਹਲਕਾ ਜਿਹਾ ਡਿਜ਼ਾਈਨ ਦੇਖੋ ਆਪਣਾ ਰੈਡੀ ਹੋਇਆਗਾ ਮਸ਼ੀਨ ਵਰਕ ਦੇ ਵਿੱਚ। ਤੇ ਉਹੀ ਆਪਣੇ ਦੇਖੋ ਨਾਲ ਦੇ ਕਲਰਾਂ ਦੇ ਨਾਲ ਦੇ ਹੀ ਥ੍ਰੈਡ ਲਗਾਏ ਨੇ, ਇੱਕ ਡਾਰਕ ਕਰਕੇ ਲਾਤਾ, ਇੱਕ ਲਾਈਟ ਕਰਕੇ ਲਾਤਾ। ਸਿਰਫ ਦੋ ਥ੍ਰੈਡ ਹੀ ਲੱਗੇ ਹੋਏ ਨੇ ਇਹਦੇ ਵਿੱਚ ਸੈਂਟਰ ਪੈਨਲਾਂ 'ਚ। ਤੇ ਇਹਦੀ ਬਾਟਮ ਤੇ ਕੋਈ ਵਰਕ ਨਹੀਂ ਹੈਗਾ। ਅਗਰ ਤੁਸੀਂ ਕਰਵਾਉਣਾ ਤਾਂ ਆਹੀ ਸੇਮ ਵਰਕ ਬਾਂਹ ਵਾਲਾ ਉਹੀ ਆਪਣਾ ਬਾਟਮ ਤੇ ਹੋ ਜਾਊਗਾ। ਨਾਲ ਇਹਦੇ ਸੁਪਰ ਨੈਟ ਦਾ ਦੁਪੱਟਾ ਹੈਗਾ, ਪਲੇਨ ਦੁਪੱਟਾ ਕਰਵਾਇਆ ਆਪਾਂ ਨੇ ਸੁਪਰ ਨੈਟ ਦਾ ਤੇ ਸੂਟ ਨਾਲ ਦੀ ਆਪਾਂ ਨੇ ਲੇਸ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਤੁਸੀਂ ਇਹਨੂੰ ਸਿੰਗਲ ਟਾਂਕੇ 'ਚ ਵੀ ਕਰਵਾ ਸਕਦੇ ਹੋ ਸੈਂਟਰ ਪੈਨਲ ਵਾਲਾ ਡਿਜ਼ਾਈਨ ਆਪਣਾ, ਇਹਨੂੰ ਕਲਰਫੁਲ ਵੀ ਕਰਵਾ ਸਕਦੇ ਹੋ। ਇਹੀ ਆਪਣਾ ਸੈਂਟਰ ਪੈਨਲ ਚੱਕ ਕੇ ਆਪਣਾ ਘੇਰੇ ਚਾਕ ਦੇ ਉੱਪਰ ਆਪਣਾ ਰੈਡੀ ਕਰਵਾਉਣਾ ਹੈ, ਉਦਾਂ ਵੀ ਕਰਵਾ ਸਕਦੇ ਹੋ। ਬਹੁਤ ਸੋਹਣਾ ਖੂਬਸੂਰਤ ਆਪਣਾ ਮੈਲਬਰੀ ਕਾਟਨ ਦੇ ਉੱਪਰ ਤਿਆਰ ਹੋਇਆਗਾ, ਵਿਦਆਊਟ ਲਾਈਨਿੰਗ ਮੈਲਬਰੀ ਆਪਣੀ ਬਣਦੀ ਹੈ ਕਿ ਤੁਸੀਂ ਕੈਮਰਿਕ ਤੇ ਮਸਲੀਨ ਤੇ ਜਿਵੇਂ ਤੁਹਾਨੂੰ ਪਸੰਦ ਹੋਇਆ ਆਪਣਾ ਉਵੇਂ ਤਿਆਰ ਕਰਵਾ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਸਾਰੇ। ਆਪਾਂ ਤੁਹਾਨੂੰ ਮਸ਼ੀਨ ਵਰਕ ਦੇ ਵਿੱਚ ਸੂਟ ਦਿਖਾਏ ਸੀਗੇ, ਬਹੁਤ ਸੋਹਣੇ ਕਲਰ ਕੰਬੀਨੇਸ਼ਨ ਦੇ ਨਾਲ ਆਪਾਂ ਤਿਆਰ ਕੀਤੇ ਹੋਏ ਸੀ। ਤੁਸੀਂ ਆਪਣਾ ਸੇਮ ਤਿਆਰ ਕਰਵਾਉਣਾ ਹੈ ਤਾਂ ਆਪਣਾ ਸੇਮ ਤਿਆਰ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਆਪਣਾ ਫੈਬਰਿਕ ਵਗੈਰਾ ਤੁਸੀਂ ਚੇਂਜ ਕਰਨਾ, ਵਰਕ ਚੇਂਜ ਕਰਨਾਗਾ ਕੋਈ, ਹੈ ਨਾ, ਵਰਕ ਦੇ ਵਿੱਚ ਸਕਿਪ ਐਡ ਕਰਵਾਉਣਾਗਾ, ਆਪਣਾ ਦੁਪੱਟਾ ਵਿਦਆਊਟ ਦੁਪੱਟਾ ਲੈਣਾਗਾ ਜਾਂ ਵਿਦ ਦੁਪੱਟਾ ਲੈਣਾ, ਦੁਪੱਟੇ ਦੀ ਡਾਈ ਵਗੈਰਾ ਵੀ ਤੁਸੀਂ ਚੇਂਜ ਕਰ ਸਕਦੇ ਹੋ, ਦੁਪੱਟੇ ਦੀ ਲੇਸ ਵਗੈਰਾ ਫਿਨਿਸ਼ਿੰਗ ਕਿੱਦਾਂ ਦਵਾਉਣੀ ਹੈਗੀ ਆਪਾਂ ਉੱਦਾਂ ਵੀ ਆਪਣਾ ਚੇਂਜ ਕਰਕੇ ਲੈ ਸਕਦੇ ਹੋ ਜੀ। ਜਿਵੇਂ ਤੁਹਾਨੂੰ ਪਸੰਦ ਹੋਇਆ, ਉਸੇ ਅਕੋਰਡਿੰਗ ਆਪਣਾ ਸੂਟ ਜਿਹੜਾ ਆਰਡਰ ਕਰ ਸਕਦੇ ਹੋਗੇ ਤੇ ਘਰ ਬੈਠੇ ਆਪਣਾ ਸੂਟ ਜਿਹੜਾ ਮੰਗਵਾ ਸਕਦੇ ਹੋਗੇ। ਹਾਂਜੀ, ਜੇਕਰ ਤੁਹਾਨੂੰ ਕੋਈ ਸੂਟ ਪਸੰਦ ਆਇਆ, ਆਪਣਾ ਸਕਰੀਨਸ਼ਾਟ ਭੇਜ ਕੇ ਸਾਨੂੰ WhatsApp ਤੇ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਸਾਡੇ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।